ਚੱਲ ਪਿਆ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ ਜੀ। ਤੇ ਹੁਣ ਰੋਟੀ ਖਾ ਕੇ ਪੱਗ ਦਸਤਾਰ ਬੰਨ੍ਹ ਕੇ ਚੱਲਦੇ ਹਾਂ ਆਪਾਂ ਸਰਹੰਦ, ਸਰਹੰਦ ਤੋਂ ਬਾਅਦ ਦੋਰਾਹੇ ਤੇ ਜਾਣਾ ਅੱਜ ਕੰਮ ਆ ਕੋਈ, ਤੇ ਭਤੀਜਿਆਂ ਨੂੰ ਵੀ ਮਿਲ ਕੇ ਆਉਣਾ ਏ, ਜੁੜੇ ਰਹੋ। ਤੇ ਅੱਜ ਬਣਾਵਾਂਗੇ ਵਲੌਗ 10-11 ਮਿੰਟ ਦਾ, ਜਿੰਨਾ ਕੁ ਆਪਾਂ ਤੋਂ ਵੱਧ ਤੋਂ ਵੱਧ ਬਣਿਆ। ਹੋਰ ਦੱਸੋ, ਠੀਕ ਹੋ? ਲਵ you. ਬਾਹਰ ਕੱਢਣ ਲੱਗਿਆ ਟਰੈਕਟਰ ਨੂੰ, ਗੱਡੀ ਕੱਢਣੀ ਆਪਾਂ। ਜਾਣਾ ਆਪਾਂ ਫਤਿਹਗੜ੍ਹ ਸਾਹਿਬ, ਫਿਰ ਦੋਰਾਹੇ, ਫੇਰ ਫਤਿਹਗੜ੍ਹ ਸਾਹਿਬ। ਅੱਜ ਇਹਦੇ ਕੋਲ ਬੋਰੀਆਂ ਰੱਖ ਕੇ ਦੇਖਾਂਗੇ ਕਿੱਦਾਂ ਦੇ ਹਾਲਾਤ, ਚੰਗੀ ਤਰ੍ਹਾਂ ਲੱਗਦੇ ਨਹੀਂ। ਹਾਂਜੀ ਦੋਸਤੋ, ਗੱਡੀ ਕੱਢਣੀ ਤੀ ਬਾਹਰ, ਟਰੈਕਟਰ ਨੂੰ ਅੰਦਰ ਲਾਉਣਾ ਏ। ਤਾਂ ਪੈਕ ਕਰਿਆ ਸੀ ਅੱਜ। ਇਹਦੇ ਪਰ ਮਿੱਟੀ ਦੀਆਂ ਬੋਰੀਆਂ ਭਰ ਕੇ ਉਹ ਚਲਾਵਾਂਗੇ। ਹੋਰ ਠੀਕ ਹੋ ਯਾਰ, ਜਿਗਰ ਦੇ ਟੋਟਿਓ? ਹੁਣ ਚੱਲਦੇ ਹਾਂ ਦੋਸਤੋ ਦੋਰਾਹੇ। ਹਾਂਜੀ, ਦੋਰਾਹੇ ਪਹੁੰਚਣ ਵਾਲਾ ਏ, ਹੁਣ ਡੀਜ਼ਲ ਪਵਾ ਲਈਏ ਗੱਡੀ 'ਚ। ਪਾ ਦੇ 1500। ਹਾਂਜੀ ਮਿੱਤਰ ਪਿਆਰਿਓ, ਦੋਰਾਹੇ ਆ ਗਿਆ, ਡੀਜ਼ਲ ਪਵਾ ਰਹੇ ਹਾਂ ਗੱਡੀ 'ਚ। ਫਿਰ ਚੱਲਦੇ ਹਾਂ ਗਾਹਾਂ ਆਪਾਂ ਜਿੱਥੇ ਮਿਲ ਕੇ ਆਉਣਾ ਜਿਨ੍ਹਾਂ ਨੂੰ। ਹਾਂ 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 ਹਾਂ। ਹਾਂਜੀ, ਚੱਲਦੇ ਹਾਂ ਹੁਣ ਸ਼ਹਿਰ ਨੂੰ। ਤੇ ਆ ਵੀ ਮੁੰਡਾ ਵਿਚਾਰਾ ਜਾਣਦਾ ਸੀਗਾ ਆਪਾਂ ਨੂੰ, ਵੀਡੀਓ ਦੇਖਦਾ ਹੋਣਾ, ਕਹਿੰਦਾ ਫੋਟੋ ਖਿੱਚ ਦਿੰਦਾ। ਮੈਂ ਕਿਹਾ ਚੱਲ ਰਹਿਣ ਦੇ ਬਸ ਯਾਰ। ਉਹ ਦੇਖੋ ਕਿੰਨਾ ਵਧੀਆ ਲੱਗਦਾ ਮੌਂਕੀ, ਇੱਕ ਤੋਂ ਪਰਾਂ ਨੂੰ ਲੰਘ ਗਿਆ ਮੈਨੂੰ ਲੱਗਦਾ। ਮੇਰੇ ਕੋਲ ਖਾਣ ਨੂੰ ਕੁਛ ਹੈ ਨਹੀਂ ਯਾਰ, ਨਹੀਂ ਇਹਨਾਂ ਨੂੰ ਪਾ ਦਿੰਦਾ ਕੁਛ ਵਿਚਾਰਿਆਂ ਨੂੰ। ਪਤਾ ਨਹੀਂ ਸੀ ਮੈਨੂੰ ਕਿ ਇੱਥੇ ਨਹਿਰ ਤੇ ਹੁੰਦੇ ਨੇ ਆ। ਉਹ ਲੰਘ ਚੱਲਿਆ। ਹਾਂਜੀ ਮਿੱਤਰ ਪਿਆਰਿਓ, ਆਹ ਨਹਿਰ ਤੇ ਖੜਾ ਹੈਗਾ ਏ, ਰੌਲ ਵਾਲੀ ਤੇ, ਇੱਥੇ ਵੇਟ ਕਰ ਰਿਹਾ ਸੀ ਕਿਸੇ ਦਾ। ਮੈਂ ਚਲੋ ਤੁਹਾਨੂੰ ਸੀਨਰੀ ਦਿਖਾ ਦਈਏ। ਹੋਰ ਦੱਸੋ ਗੱਲਬਾਤ, ਠੀਕ ਹੋ? ਲਵ you ਆ ਜਿਗਰ ਦੇ ਟੋਟਿਆਂ ਨੂੰ। ਹਾਂਜੀ, ਦੋਰਾਹੇ ਆ ਗਿਆ ਬਾਜ਼ਾਰ 'ਚ, ਹੁਣੇ ਆਏ ਆ, ਪਹਿਲਾਂ ਟਾਈਮ ਲੱਗ ਗਿਆ ਉੱਧਰ ਮੈਨੂੰ ਯਾਰ। ਕਿ ਖਾ ਪੀ ਲਈਏ, ਚਾਹ ਚੂਹ ਪੀ ਲਈਏ। ਦੋਰਾਹੇ ਆ ਗਿਆ, ਮੈਂ ਚਾਹ ਪੀ ਲਈਏ, ਮੈਂ ਚਾਹ ਚੂਹ ਪੀ ਲਈਏ ਯਾਰ, ਫਿਰ ਮਿਲਦੇ ਆ ਦੋਸਤਾਂ ਨੂੰ, ਭਤੀਜਿਆਂ ਨੂੰ। ਦੋਰਾਹੇ ਉਹ ਦੁਕਾਨ ਆ ਕੋਈ ਯਾਰ ਮਠਿਆਈ ਦੀ ਯਾਰ। ਸਮੋਸਾ ਚੈੱਕ ਕਰੀਏ ਦੋਰਾਹੇ ਦਾ।
ਹਾਂਜੀ ਦੋਸਤੋ, ਦੋਰਾਹੇ ਹੈਗੇ ਆ, ਚਾਹ ਪੀ ਰਿਹਾ ਸੀ ਮੈਂ, ਭਤੀਜ ਲੱਭਦੇ ਲੱਭਾਉਂਦੇ ਆ ਗਏ ਸੀ ਉੱਥੇ ਦੁਕਾਨ ਜੀ 'ਚ, ਤੇ ਹੁਣ ਬਾਹਰ ਆਏ ਆ। ਉਹ ਠੀਕ ਆ ਮੁੰਡਿਓ?
ਹਾਂਜੀ, ਵਧੀਆ ਜੀ।
ਓਕੇ ਆ ਦੋਰਾਹੇ ਵਾਲਿਓ?
ਸਹੀ ਗੱਲ ਆ, ਓਕੇ ਆ ਜੀ।
ਐਨ ਲਵ ਜੂ ਆ ਤੁਹਾਨੂੰ ਟਰੱਕ ਭਰ ਕੇ ਫੁੱਲ। ਹੋਰ ਦੱਸੋ ਗੱਲਬਾਤ।
ਬਸ।
ਹਾਂ, ਕਾਲਜ ਕਿਹੜਾ ਤੁਹਾਡਾ?
ਗੁਰੂ ਨਾਨਕ।
ਗੁਰੂ ਨਾਨਕ। ਕਿੱਥੇ ਆ?
ਆ ਨਾਲੇ ਹੀ, ਲਾਗੇ ਹੀ ਆ।
ਅੱਛਾ, ਠੀਕ ਆ, ਜੋਬਨ ਗਰੁੱਪ। ਠੀਕ ਆ, ਠੀਕ ਆ, ਠੀਕ ਆ। ਹੋਰ ਦੱਸੋ ਗੱਲਬਾਤ ਯਾਰ ਭਤੀਜਿਓ।
ਬਸ ਓਕੇ, ਤੁਸੀਂ ਦੱਸੋ ਜੀ।
ਐਨ ਚੜ੍ਹਦੀ ਕਲਾ ਯਾਰ। ਫਸਲ ਬਾੜੀ ਕਿਵੇਂ ਆਪਣੇ ਉਰੇ?
ਪੂਰੀ ਆ ਜੀ ਉਰੇ।
ਬਿਮਾਰੀ ਪੂਰੀ ਤਾਂ ਨਹੀਂ ਪਈ ਹੈਗੀ?
ਗੋਲੀ ਪਈ ਆ ਬੜੀ।
ਹੈਂ?
ਗੋਲੀ ਪੈ ਗਈ ਜੀ।
ਅੱਛਾ, ਊਂ ਤਾਂ ਨਹੀਂ ਖਰਾਬ ਹੋਈ?
ਨਹੀਂ ਨਹੀਂ, ਉਹ ਨਹੀਂ ਖਰਾਬ ਹੋਈ।
ਠੀਕ ਆ, ਠੀਕ ਆ ਯਾਰ।
ਹਾਂਜੀ, ਹਾਂਜੀ।
ਚੱਲ ਪਈ ਆ ਭਾਈ, ਮੇਰੇ ਭਤੀਜ ਨੇ ਦੋਰਾਹੇ ਵਾਲੇ ਸਾਰੇ। ਰਾਜਗੜ੍ਹ ਪਿੰਡ ਆ?
ਹਾਂਜੀ, ਭੈਣੀ ਸਾਹਿਬ ਜੀ।
ਠੀਕ ਆ, ਠੀਕ ਆ, ਠੀਕ ਆ। ਇੱਥੇ ਬਹੁਤ ਰਿਹਾ ਯਾਰ ਮੈਂ ਕਟਾਣੀ ਪਿੰਡ। ਠੀਕ ਆ। ਗਰਮੀਆਂ ਗਰਮੀਆਂ ਚ ਉੱਥੇ ਉਹ ਕਟਾਣਾ ਸਾਹਿਬ ਗੁਰਦੁਆਰਾ ਸਾਹਿਬ ਵੀ ਜਾਂਦੇ ਹੁੰਦੇ ਸੀ। ਆਉਂਦੇ ਨੇ ਸਾਰੇ ਮੁੰਡੇ?
ਹਾਂਜੀ, ਹਾਂਜੀ।
ਆਹ ਬਸ ਠੀਕ ਆ, ਰੋਕ ਦੇ ਪੁੱਤਾ।
ਸਾਰੇ ਆਉਂਦੇ ਨੇ ਜੀ।
ਖੜ ਜਾ, ਮਾੜਾ ਜਿਹਾ ਬਣਾ ਲਈਏ। ਹਾਂਜੀ, ਆਹ ਭਤੀਜ ਵੀ ਆ ਗਏ ਆਪਣੇ, ਤੇ ਉਹ ਵੀਡੀਓ ਬਣਾ ਰਿਹਾ ਦੂਆ ਭਤੀਜ।
ਚਲੋ ਜੀ।
ਚੱਲ ਪਿਆ?
ਹਾਂਜੀ, ਹਾਂਜੀ।
ਹਾਂਜੀ, ਆਹ ਭਤੀਜ ਵੀ ਆ ਗਏ ਆਪਣੇ, ਆ ਹੁਣ ਆਏ ਨੇ। ਉਹ ਠੀਕ ਹੋ ਮੁੰਡਿਓ? ਓਕੇ ਆ ਗੱਲ? ਹਾਂ, ਹਾਂ, ਬਹੁਤ ਵਧੀਆ, ਕਿਰਪਾ ਯਾਰ ਮਹਾਰਾਜ। ਹੋਰ ਦੱਸੋ ਗੱਲਬਾਤ। ਓਕੇ ਆ? ਹਾਂਜੀ, ਹਾਂਜੀ, ਹਾਂਜੀ। ਬਸ ਠੀਕ ਆ, ਓਕੇ ਚਾਹੀਦਾ। ਭਾਈ ਆ ਮੇਰੇ ਦੋਰਾਹੇ ਵਾਲੇ ਭਤੀਜ ਨੇ ਸਾਰੇ ਆਹ ਲੋਕ ਦੇ। ਹਾਂਜੀ, ਦੋਰਾਹੇ ਹੈਗਾ ਯਾਰ। ਮੈਂ ਤਾਂ ਨਾ ਚਾਹ ਪੀ ਰਿਹਾ ਸੀ, ਵਿਚਾਰੇ ਲੱਭਦੇ ਫਿਰਦੇ ਸੀ ਭਤੀਜ ਗੱਡੀ ਦੇਖ ਕੇ। ਦੇਖ ਲਓ, ਇੰਨਾ ਵਿਚਾਰੇ ਪਿਆਰ ਕਰਦੇ ਨੇ ਦੋਰਾਹੇ ਵਾਲੇ ਵੀ। ਪਿਆਰ ਤਾਂ ਸਾਰੇ ਉਹ ਕਰਦੇ ਨੇ, ਚਲੋ ਜਿੱਥੇ ਵੀ ਜਾਈਦਾ ਏ, ਪਰ ਇਹਨਾਂ ਦੀ ਅਲੱਗੇ ਸੀਗੀ ਵਾਈਬ ਮੁੰਡਿਆਂ ਦੀ ਯਾਰ, ਘੈਂਟ ਸੀਗੇ ਭਤੀਜ। ਹਾਂਜੀ, ਦੋਰਾਹੇ ਉਹ ਹੈਗੇ ਆ ਜੀ, ਹਜੇ ਮੈਂ ਵੇਟ ਕਰ ਰਿਹਾ ਕਿਸੇ ਦੀ, ਆਉਣਾ ਸੀ ਭਾਈ ਨੇ। ਆ ਆ ਗਿਆ ਵੀ ਭਤੀਜ ਰਾਜਗੜ੍ਹ ਤੋਂ ਆ। ਠੀਕ ਆ ਮੁੰਡਿਆ?
ਹਾਂਜੀ, ਹਾਂਜੀ, ਵਧੀਆ ਜੀ।
ਓਕੇ ਰਿਪੋਰਟ ਆ? ਹਾਂਜੀ, ਠੀਕ ਆ, ਠੀਕ ਆ। ਆ ਭਤੀਜ ਪਹਿਲਾਂ ਆ ਗਿਆ ਸੀ ਆਪਣੇ ਕੋਲ। ਹੋਰ ਦੱਸੋ, ਠੀਕ ਹੋ?
ਹਾਂਜੀ, ਹਾਂਜੀ।
ਓਕੇ ਰਿਪੋਰਟ ਆ ਪੂਰੀ?
ਹਾਂਜੀ, ਹਾਂਜੀ।
ਓਕੇ ਉਹ ਚਾਹੀਦੀ ਆ ਭਤੀਜ।
ਹਾਂਜੀ, ਹਾਂਜੀ।
ਲਵ you ਆ। ਹਾਂਜੀ ਦੋਸਤੋ, ਬਹੁਤ ਭਤੀਜ ਮਿਲੇ ਅੱਜ ਇੱਥੇ। ਤੇ ਹੁਣ ਚੱਲਦੇ ਆਂ ਆਪਾਂ ਵਾਪਸ ਪਿੰਡ ਵੱਲ ਨੂੰ, ਕਿਉਂਕਿ ਪਹਿਲਾਂ ਹੀ ਬਹੁਤ ਟਾਈਮ ਹੋ ਗਿਆ। ਰਸਤੇ 'ਚ ਕੁਝ ਖਾਣ ਪੀਣ ਨੂੰ ਫੜ ਕੇ ਸਿੱਧਾ ਪਿੰਡ। ਲਵ you ਆ ਤੁਹਾਨੂੰ ਦੋਰਾਹੇ ਵਾਲਿਓ, ਤੁਹਾਡੀ ਵੀ ਵਾਈਬ ਅਲੱਗੇ ਹੈਗੀ ਆ ਮਿੱਤਰ ਪਿਆਰਿਓ, ਭਤੀਜਿਓ ਖਾਸ ਕਰਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਜਾਣ ਲੱਗਿਆ ਸੀ ਪਿੰਡ ਨੂੰ, ਆਹ ਭਤੀਜ ਆ ਗਏ ਮੇਰੇ, ਆ ਵੀ ਦੋਰਾਹੇ ਤੋਂ ਨੇ। ਇੱਧਰ ਨੂੰ ਆ ਜਾਓ ਮਗਰ। ਕਿਹੜਾ ਸਕੂਲ ਆ ਪੁੱਤ?
ਆਪਣਾ ਸਰਸਵਤੀ ਜੀ।
ਵਧੀਆ ਪੜ੍ਹਾਈ ਹੁੰਦੀ ਆ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਹੋਰ ਦੱਸੋ ਕੋਈ ਨਵੀਂ ਤਾਜ਼ੀ?
ਹਾਂਜੀ, ਬਸ ਜੀ।
ਓਕੇ ਰਿਪੋਰਟ?
ਖਾਣਾ ਪੀਣਾ ਜੀ?
ਨਾ ਪੁੱਤ, ਫੁੱਲ ਆ ਕੰਮ।
ਅੱਛਾ ਜੀ।
ਬੈਠਾ ਸੀਗਾ ਉੱਧਰ, ਉਹਨੇ ਖਿਲਾ ਪਿਲਾਤਾ ਸੁਨਿਆਰੇ ਨੇ ਯਾਰ। ਆ ਭਤੀਜ ਕਹਿੰਦੇ ਅਸੀਂ ਰੀਲ ਦੇਖ ਕੇ ਆਏ ਆ ਚਾਚੇ ਕੇ, ਚਾਚਾ ਦੋਰਾਹੇ ਆਇਆ। ਕੀ ਆ ਜਾ ਰਹੇ ਨੇ ਆਪਣੇ ਭਤੀਜ। Okay. Love you, love you, love you. ਦੇਖਦੇ ਆਂ ਆਊਟਫੁੱਟ ਜਿਹਾ ਚੱਲ ਪਿਆ KFC ਵਾਲਾ ਕਿ ਨਹੀਂ, ਜਦ ਆਪਾਂ ਦੋਰਾਹੇ ਤੋਂ ਖੰਨੇ ਨੂੰ ਜਾਂਦੇ ਆਂ।
ਕੀ ਐਡਰੈਸ ਹੈ ਇਹਦਾ ਬੋਲੀਂ ਭਤੀਜ?
ਇੱਥੇ ਦਾ ਜੀ, ਇਹ ਹੈਗਾ ਕ੍ਰੀਕ ਸਾਈਡ ਵਿਲੇਜ ਹੈ ਜੀ, ਦੋਰਾਹੇ।
ਅੱਛਾ, ਠੀਕ ਆ, ਠੀਕ ਆ। ਇੱਥੇ ਮੈਂ ਕਿਹਾ ਚੱਲ ਯਾਰ ਇਹਨਾਂ ਦੇ ਟਰਾਈ ਕਰਦੇ ਆ KFC ਵਾਲਿਆਂ ਦੇ, ਲੰਘਿਆ ਜਾ ਰਿਹਾ ਸੀ।
ਸਾਈਡ ਵਿਲੇਜ
ਹਾਂ, ਆਹ ਆਪਣੇ ਭਤੀਜ ਆ ਗਏ, ਭਤੀਜ ਮੇਰੇ ਹੈਗੇ ਨੇ ਦੋਰਾਹੇ ਤੋਂ।
ਹਾਂਜੀ, ਹਾਂਜੀ, ਦੋਰਾਹੇ ਤੋਂ।
ਲਵ you ਆ ਤੁਹਾਨੂੰ। ਕਿਹੜੇ ਕਾਲਜ 'ਚ ਪੜ੍ਹਦੇ ਹੋ?
ਇੱਥੇ ਸਿੱਧੂ 'ਚ ਪੜ੍ਹਦੇ ਆ।
ਸਿੱਧੂ ਕਿੱਥੇ ਆ ਪੁੱਤ?
ਆਹ ਸਾਹਮਣੇ ਆ ਜੀ।
ਅੱਛਾ। ਕਿੰਨੇ ਕੁ ਸਟੂਡੈਂਟ ਨੇ ਉੱਥੇ?
ਹੈਗੇ ਨੇ ਜੀ ਠੀਕ ਠਾਕ।
ਵਧੀਆ ਨੇ?
ਹਾਂਜੀ, ਘੱਟ ਹੀ ਨੇ, ਮਤਲਬ ਦੂਰ ਦੇ ਜ਼ਿਆਦਾ ਲੱਗਦੇ ਨੇ ਜੀ।
ਠੀਕ ਆ, ਖਾਣਾ ਤਾਂ ਨਹੀਂ ਕੁਛ?
ਨਹੀਂ, ਨਹੀਂ ਬਾਬਾ ਜੀ।
ਊਈਓ ਨਾ ਕਹਿ ਰਹੇ ਹੋ ਯਾਰ।
ਨਹੀਂ, ਨਹੀਂ।
ਠੀਕ ਆ, ਠੀਕ ਆ, ਲਵ you ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਆ ਆਪਾਂ ਰਾਤ ਨੂੰ ਪਾਵਾਂਗੇ ਅੱਜ। ਆ ਵੀ ਆ ਗਏ ਭਤੀਜ ਯਾਰ। ਕਿਹੜਾ ਸਕੂਲ ਆ ਭਤੀਜਿਓ?
ਦੋਰਾਹਾ ਪਬਲਿਕ ਸਕੂਲ ਹੈ।
ਹੈਂ?
ਟੌਪ।
ਇਹ ਕਿਹੜੀ ਕਲਾਸ ਆ?
ਨੌਵੀਂ, ਨੌਵੀਂ।
ਅੱਛਾ, ਖਾਣ ਪੀਣ ਆਏ ਸੀ?
ਹਾਂਜੀ।
ਖਿਲਾਵਾਂ ਕੁਛ?
ਨਹੀਂ, ਨਹੀਂ, ਬਸ, ਬਸ।
ਊਈਓ ਨਾ ਕਿਹੋ, ਕਹੋਗੇ ਚਾਚੇ ਨੇ ਪੁੱਛਿਆ ਨਹੀਂ ਹੈਗਾ। ਬਾਕੀ ਲਵ you ਆ ਤੁਹਾਨੂੰ ਯਾਰ। ਆ ਰਾਤ ਨੂੰ ਆਪਾਂ ਪਾ ਦਾਂਗੇ ਅੱਜ ਵਲੌਗ। ਹਾਂਜੀ, ਆ ਦੋਰਾਹੇ ਰੁਕਿਆ ਸੀ ਮੈਂ ਯਾਰ। ਆ ਭਤੀਜ ਨੇ, ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਆ ਭਤੀਜ ਧੱਕਾ ਕਰ ਰਹੇ ਨੇ, ਕਹਿੰਦੇ ਚਾਚੇ ਖਾ ਬਰਗਰ। ਮੈਂ ਕਿਹਾ ਯਾਰ ਖਿਲਾਉਣਾ ਤਾਂ ਤੁਹਾਨੂੰ ਮੈਂ ਤੀ ਮਿੱਤਰ ਪਿਆਰਿਓ। ਹੋਰ ਦੱਸੋ ਮੁੰਡਿਓ, ਠੀਕ ਆ?
ਹਾਂਜੀ, ਹਾਂਜੀ, ਬਸ ਤੁਸੀਂ ਦੱਸੋ।
ਲਵ you ਆ ਤੁਹਾਨੂੰ ਟਰੱਕ ਭਰ ਕੇ। ਜਦ ਵੀ ਕਦੇ ਪਟਿਆਲੇ ਸਾਈਡ ਆਏ ਨਾ, ਮੈਨੂੰ ਫੋਨ ਕਰਿਓ ਜਾਂ ਮੈਸੇਜ ਕਰਿਓ।
ਹਾਂਜੀ। ਕੋਈ ਨਹੀਂ, ਕੋਈ।
ਜਦ ਵੀ ਆਏ, ਘਰਦਿਆਂ ਨਾਲ ਆਏ, ਜਿਵੇਂ ਮਰਜ਼ੀ ਆਏ।
ਹਾਂਜੀ।
ਹੋਰ ਦੱਸੋ, ਪੜ੍ਹਾਈ ਠੀਕ ਚੱਲਦੀ ਆ?
ਹਾਂਜੀ, ਹਾਂਜੀ।
ਤੇ ਬਰਗਰ ਲਈ ਤੁਹਾਡਾ ਧੰਨਵਾਦ ਭਾਈ ਭਤੀਜਿਆਂ ਦਾ। ਹਾਂ। ਹਾਂਜੀ, ਹੁਣ ਚੱਲਦੇ ਆਂ ਆਪਾਂ ਪਿੰਡ ਨੂੰ, ਸਮਾਨ ਲੈ ਲਿਆ। ਇੱਕ ਨਾ ਕਿਸੇ ਨੇ ਕਮੈਂਟ ਕਰਿਆ ਸੀ ਯਾਰ ਮੈਨੂੰ ਕਿ ਇਹਨੂੰ ਲੋਕ ਉਈਓ ਹਵਾ ਛਕਾਈ ਜਾਂਦੇ ਨੇ, ਫਲਾਣਾ ਧਮਕਾਣਾ। ਚਲੋ ਆਪਾਂ ਤਾਂ ਉਹਨੂੰ ਬਲੌਕ ਕਰਤਾ ਜੋ ਵੀ ਹੈ ਤੀ। ਆਹ ਦੇਖ ਲਓ ਪਿਆਰ ਜਿਹਨੂੰ ਕਹਿੰਦੇ ਨੇ, ਵਿਚਾਰੇ ਛੋਟੇ ਛੋਟੇ ਨੇ ਬੱਚੇ, ਨੌਵੀਂ ਚ ਪੜ੍ਹਦੇ ਨੇ ਆਹ। ਨਹੀਂ ਇਹਨਾਂ ਨੇ ਯਾਰ ਮੇਰੇ ਤੋਂ ਕੀ ਲੈਣਾ ਏ? ਮਤਲਬ ਇੰਨਾ ਪਿਆਰ ਕਰਦੇ ਹੈਗੇ ਨੇ। ਠੀਕ ਆ ਭਤੀਜਿਓ, ਫਿਰ ਬਾਏ, ਫਿਰ ਮਿਲਾਂਗੇ। ਓਕੇ। ਹਾਂਜੀ, ਭਤੀਜ ਹੁਣ ਜਾ ਰਹੇ ਨੇ, ਘਰ ਨੂੰ ਜਾ ਰਹੇ ਹੋ ਹੁਣ?
ਹਾਂਜੀ, ਹਾਂਜੀ।
ਸਿੱਧਾ ਘਰੇ ਜਾਇਓ ਪੁੱਤ।
ਹਾਂਜੀ, ਹਾਂਜੀ।
ਹਾਂ, ਬਾਕੀ ਲਵ you ਆ ਤੁਹਾਨੂੰ, ਹੌਲੀ ਜਾਇਓ। ਹਾਂ, ਓਕੇ, ਓਕੇ ਜੀ। ਆਹ ਭਤੀਜ ਨੇ ਯਾਰ ਜਿਹੜੇ ਜਾ ਰਹੇ ਨੇ, ਆ ਧੱਕੇ ਨਾਲੇ ਬਰਗਰ ਕਹਿੰਦੇ ਖਾ ਚਾਚੇ, ਨਹੀਂ ਅਸੀਂ ਉਹ ਕਰਾਂਗੇ। ਪਿਆਰ ਆ ਯਾਰ ਬੱਚਿਆਂ ਦਾ, ਲਵ you, ਜੁਗ ਜੁਗ ਜੀਣ ਮੇਰੇ ਭਤੀਜ ਭਤੀਜੀਆਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਗਏ ਆਪਾਂ, ਜਾ ਆਏ ਦੋਰਾਹੇ, ਤੇ ਦੋਰਾਹੇ ਵਾਲਿਆਂ ਨੇ ਅੱਜ ਬਹੁਤ ਵਧੀਆ ਮਿਲੇ ਵਿਚਾਰੇ ਮੈਨੂੰ, ਖਾਣ ਪੀਣ ਨੂੰ ਵੀ ਭਤੀਜ ਸਮਾਨ ਚੱਕੀ ਫਿਰਦੇ ਸੀ। ਲਵ you ਆ ਤੁਹਾਨੂੰ ਦੋਰਾਹੇ ਵਾਲਿਓ। ਅੱਜ ਦੇ ਵਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਆ। ਇੱਕ ਮਾਝਾ, ਮਾਝੇ ਤੋਂ ਬਾਅਦ ਤੁਸੀਂ ਵੀ ਨਾਭੇ ਵਾਲਿਆਂ ਨਾਲ ਨੰਬਰ ਲੈ ਗਏ ਦੋਰਾਹੇ ਵਾਲਿਓ। Love you.